ਠੀਕ ਹੈ।
ਮਸ਼ਹੂਰ ਗਾਇਕ AP Dhillon ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। AP Dhillon ਦੇ ਘਰ ਵਿੱਚ ਸਤੰਬਰ ਨੂੰ ਗੋਲੀਆਂ ਚੱਲੀਆਂ ਸੀ। ਉਹਨਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲਗਾਈ ਗਈ ਸੀ। ਜੇ ਇਸ ਘਟਨਾ ਦੇ ਵਿੱਚ ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਮਾਲੀ ਨੁਕਸਾਨ ਬਹੁਤ ਹੋਇਆ। ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਬਕਾਇਦਾ ਗੋਲੀਆਂ ਚਲਾਉਣ ਦੀ ਵੀਡੀਓ ਬਣਾਈ ਗਈ ਸੀ, ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਸੀ। ਬਾਅਦ ਵਿੱਚ ਦੋ ਗੱਡੀਆਂ ਨੂੰ ਅੱਗ ਲਗਾਈ ਗਈ, ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ। ਇਹ ਸ਼ੰਕਾ ਜਤਾਈ ਜਾ ਰਹੀ ਸੀ ਕਿ ਇਹ ਸਾਰਾ ਕੁਝ ਲਾਰੈਂਸ ਗੈਂਗ ਦੇ ਕਹਿਣ ਦੇ ਉੱਤੇ ਗੋਲਡੀ ਬਰਾੜ ਵੱਲੋਂ ਕਰਵਾਇਆ ਗਿਆ ਹੈ, ਕਿਉਂਕਿ AP Dhillon ਦਾ ਇੱਕ ਪ੍ਰੋਜੈਕਟ ਸਲਮਾਨ ਖਾਨ ਦੇ ਨਾਲ ਆਇਆ ਸੀ ਅਤੇ ਉਸੇ ਤੋਂ ਬਾਅਦ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਅਜਿਹੀ ਚਰਚਾ ਮੀਡੀਆ ਦੇ ਵਿੱਚ ਚੱਲਦੀ ਰਹੀ ਹੈ। ਸਤੰਬਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਦੋ ਕਿ ਤਿੰਨ ਸਤੰਬਰ ਨੂੰ। ਉਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਕਰਦਿਆਂ ਕਰਦਿਆਂ ਤੀਹ ਅਕਤੂਬਰ ਨੂੰ ਆ ਕੇ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। AP Dhillon ਦੇ ਘਰ ਦੇ ਉੱਤੇ ਚੱਲੀ ਗੋਲੀਆਂ ਅਤੇ ਗੱਡੀਆਂ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਦੋ ਲੋਕ ਸ਼ਾਮਲ ਹੋਏ ਗਏ, ਪੁਲਿਸ ਨੇ ਦੱਸਿਆ ਹੈ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਦਾ ਨਾਮ ਅਬਜੀਤ ਢਿੰਗਰਾ ਦੱਸਿਆ ਗਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਉਸ ਦੀ ਤਸਵੀਰ ਸਾਹਮਣੇ ਨਹੀਂ ਲਿਆਂਦੀ ਗਈ। ਅਬਜੀਤ ਢਿੰਗਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜਾ ਜੋ ਵਿਕਰਮ ਸ਼ਰਮਾ ਨਾਮ ਦੱਸਿਆ ਗਿਆ ਉਹ ਹਜੇ ਫਰਾਰ ਹੈ। ਪੁਲਿਸ ਮੁਤਾਬਕ ਵਿਕਰਮ ਸ਼ਰਮਾ ਵੀ ਇਸ ਘਟਨਾ ਦੇ ਵਿੱਚ ਸ਼ਾਮਲ ਸੀ ਅਤੇ ਇਸ ਘਟਨਾ ਤੋਂ ਬਾਅਦ ਉਹ ਕੈਨੇਡਾ ਤੋਂ ਫਰਾਰ ਹੋ ਗਿਆ। ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਵਿਕਰਮ ਸ਼ਰਮਾ ਭਾਰਤ ਆ ਚੁੱਕਿਆ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਤੇ ਕਿਹਾ ਗਿਆ ਹੈ ਜੇਕਰ ਵਿਕਰਮ ਸ਼ਰਮਾ ਦੀ ਕਿਸੇ ਨੂੰ ਕੋਈ ਵੀ ਸੂਹ ਮਿਲਦੀ ਹੈ, ਉਹ ਪੁਲਿਸ ਦੇ ਨਾਲ ਸ਼ੇਅਰ ਜ਼ਰੂਰ ਕਰੇ। ਇਹ ਸਭ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ। ਵਿਕਰਮ ਸ਼ਰਮਾ, ਜਿਸ ਦੀ ਪਛਾਣ ਸਾਊਥ ਏਸ਼ੀਅਨ ਇੰਡੀਅਨ ਵਜੋਂ ਪੁਲਿਸ ਵੱਲੋਂ ਦੱਸੀ ਗਈ ਹੈ ਤੇ ਨਾਲ ਹੀ ਦੱਸਿਆ ਗਿਆ ਕਿ ਉਸ ਦੀ ਉਮਰ ਜੋ ਵੀਹ ਪੱਚੀ ਸਾਲ ਦੇ ਕਰੀਬ ਹੈ ਅਤੇ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪੰਜ ਫੁੱਟ ਨੌ ਇੰਚ ਦਾ ਕੱਦ ਦੱਸਿਆ ਗਿਆ, ਕਾਲੇ ਰੰਗ ਦੇ ਵਾਲ ਨੇ ਤੇ ਬਰਾਊਨ ਅੱਖਾਂ ਨੇ, ਜਿਸ ਦੀ ਪੁਲਿਸ ਵੱਲੋਂ ਇੱਕ ਡੈਫੀਨੇਸ਼ਨ ਵੀ ਜਾਰੀ ਕੀਤੀ ਗਈ ਹੈ। ਇਸ ਨੂੰ ਲੈ ਕੇ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਵਿਕਰਮ ਸ਼ਰਮਾ, ਸਭ ਤੋਂ ਵੱਧ ਪੋਸੀਬਿਲਿਟੀ ਹੈ ਕਿ ਕੈਨੇਡਾ ਛੱਡ ਕੇ ਭਾਰਤ ਆ ਚੁੱਕਿਆ ਹੈ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਬਜੀਤ ਢਿੰਗਰਾ, ਵਿਨੀਪੈਗ ਦਾ ਸਟੂਡੈਂਟ ਵੀਜ਼ਾ ਤੇ ਉੱਥੇ ਗਿਆ ਸੀ। ਪੱਚੀ ਸਾਲ ਉਮਰ ਇਸ ਦੀ ਦੱਸੀ ਗਈ ਹੈ ਤੇ ਤੀਹ ਅਕਤੂਬਰ ਨੂੰ ਅਬਜੀਤ ਢਿੰਗਰਾ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਉੱਤੇ ਜੋ ਧਾਰਾਂ ਲਾਈਆਂ ਗਈਆਂ ਨੇ ਉਹ ਹੈ ਗੋਲੀਆਂ ਚਲਾਉਣ ਅਤੇ ਅੱਗ ਲਗਾਉਣ ਦੀ ਘਟਨਾ। ਇਸ ਨੂੰ ਲੈ ਕੇ ਅੰਟਾਰੀਓ ਦੇ ਵਿੱਚ ਸਾਰਾ ਮਾਮਲਾ ਚੱਲਿਆ। ਅੰਟਾਰੀਓ ਕੋਰਟ ਦੇ ਵਿੱਚ ਉਸ ਨੂੰ ਅੱਜ ਪੇਸ਼ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਲਿਆ ਗਿਆ। ਇਹ ਸਾਰੇ ਮਾਮਲੇ ਵਿੱਚ ਅਰੈਸਟ ਵਾਰੰਟ ਜੋ ਜਾਰੀ ਕੀਤਾ ਗਿਆ ਤੇਈ ਸਾਲ ਦੇ ਵਿਕਰਮ ਸ਼ਰਮਾ ਦੇ ਵਿੱਚ ਨਾਮ ਤੇ ਜਾਰੀ ਕੀਤਾ ਗਿਆ। ਇਹ ਵੀ ਵਿਨੀਪੈਗ ਦਾ ਹੀ ਦੱਸਿਆ ਜਾ ਰਿਹਾ ਤੇ ਸਟੂਡੈਂਟ ਵੀਜ਼ਾ ਤੇ ਉੱਥੇ ਪਹੁੰਚਿਆ ਦੱਸਿਆ ਗਿਆ। ਅਕਤੂਬਰ ਤੀਹ ਨੂੰ ਇਹਨਾਂ ਦੋਵਾਂ ਦੀ ਗ੍ਰਿਫ ਇੱਕ ਦੀ ਗ੍ਰਿਫਤਾਰੀ ਹੋਈ ਹੈ ਤੇ ਦੂਜੇ ਦੀ ਭਾਲ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਦੋ ਸਤੰਬਰ ਨੂੰ ਰੇਵਨਵੁੱਡ ਰੋਡ ਤੇ ਕੋਲਵੁੱਡ ਦੇ ਵਿੱਚ ਜੋ ਗੱਡੀਆਂ ਨੂੰ ਅੱਗ ਲਗਾਈ ਗਈ ਸੀ, AP Dhillon ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ, ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਹ ਦੋਵੇਂ ਨਾਮਜ਼ਦ ਕੀਤੇ ਗਏ ਨੇ। ਆਓ ਉਸ ਪੁਲਿਸ ਮੁਲਾਜ਼ਮ ਦਾ ਵੀ ਬਿਆਨ ਸੁਣਾਉਂਦੇ ਹਾਂ, ਜਿਸ ਦੇ ਵਿੱਚ ਉਹ ਅਭਜੀਤ ਕਿੰਗਰਾ ਦੀ ਗ੍ਰਿਫਤਾਰੀ ਬਾਰੇ ਦੱਸਦੇ ਨੇ ਤੇ ਵਿਕਰਮ ਸ਼ਰਮਾ ਦੀ ਪਛਾਣ ਉਹਨਾਂ ਨੇ ਜ਼ਾਹਿਰ ਕੀਤੀ ਹੈ ਅਤੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ ਕਿ ਜਿੱਥੇ ਵੀ ਵਿਕਰਮ ਸ਼ਰਮਾ ਲੱਭਦਾ ਹੈ, ਪੁਲਿਸ ਨੂੰ ਇਸ ਦੀ ਸੂਚਨਾ ਜ਼ਰੂਰ ਦਿੱਤੀ ਜਾਵੇ।
In the early morning hours of September second, two thousand twenty-four, West Shore R C M P officers responded to a report of multiple shots being fired at and into a residence near the thirty-three hundred block of Raven Court in Colwood. Police officers arrived to also find two vehicles on fire at that location. One resident inside that home was evacuated safely, and Colwood Fire Department assisted in putting out the fires. On October thirtieth, two thousand twenty-four, twenty-five-year-old Abjeet Kingra of Winnipeg has been arrested and charged with unlawful discharge of a firearm with intent as well as arson. He currently remains in custody. Police are still looking for one outstanding suspect in relation to this crime. Unendorsed warrants have been issued for twenty-three-year-old Vikram Sharma for unlawful discharge of a firearm with intent as well as arson. Police believe that Vikram Sharma is now in India. He is described as a twenty-three-year-old South Asian male, five feet nine inches tall, approximately weighing two hundred pounds, with black hair and brown eyes. If you have any additional information on the whereabouts of Vikram Sharma, please contact the West Shore R C M P at two five zero, four seven four, two two six four. As you can imagine, police have been working diligently through this investigation, and we are not able to release any more information or details about this crime. We thank you for your patience.
ਮਸ਼ਹੂਰ ਗਾਇਕ AP Dhillon ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। AP Dhillon ਦੇ ਘਰ ਵਿੱਚ ਸਤੰਬਰ ਨੂੰ ਗੋਲੀਆਂ ਚੱਲੀਆਂ ਸੀ, ਉਹਨਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲਗਾਈ ਗਈ ਸੀ। ਜੇ ਇਸ ਘਟਨਾ ਦੇ ਵਿੱਚ ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਮਾਲੀ ਨੁਕਸਾਨ ਬਹੁਤ ਹੋਇਆ। ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਬਕਾਇਦਾ ਗੋਲੀਆਂ ਚਲਾਉਣ ਦੀ ਵੀਡੀਓ ਬਣਾਈ ਗਈ ਸੀ, ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਸੀ। ਬਾਅਦ ਵਿੱਚ ਦੋ ਗੱਡੀਆਂ ਨੂੰ ਅੱਗ ਲਗਾਈ ਗਈ, ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ। ਇਹ ਸ਼ੰਕਾ ਜਤਾਈ ਜਾ ਰਹੀ ਸੀ ਕਿ ਇਹ ਸਾਰਾ ਕੁਝ ਲਾਰੈਂਸ ਗੈਂਗ ਦੇ ਕਹਿਣ ਦੇ ਉੱਤੇ ਗੋਲਡੀ ਬਰਾੜ ਵੱਲੋਂ ਕਰਵਾਇਆ ਗਿਆ ਹੈ, ਕਿਉਂਕਿ AP Dhillon ਦਾ ਇੱਕ ਪ੍ਰੋਜੈਕਟ ਸਲਮਾਨ ਖਾਨ ਦੇ ਨਾਲ ਆਇਆ ਸੀ ਅਤੇ ਉਸੇ ਤੋਂ ਬਾਅਦ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਅਜਿਹੀ ਚਰਚਾ ਮੀਡੀਆ ਦੇ ਵਿੱਚ ਚੱਲਦੀ ਰਹੀ ਹੈ। ਸਤੰਬਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਦੋ ਕਿ ਤਿੰਨ ਸਤੰਬਰ ਨੂੰ। ਉਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਕਰਦਿਆਂ ਕਰਦਿਆਂ ਤੀਹ ਅਕਤੂਬਰ ਨੂੰ ਆ ਕੇ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। AP Dhillon ਦੇ ਘਰ ਦੇ ਉੱਤੇ ਚੱਲੀ ਗੋਲੀਆਂ ਅਤੇ ਗੱਡੀਆਂ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਦੋ ਲੋਕ ਸ਼ਾਮਲ ਹੋਏ ਗਏ, ਪੁਲਿਸ ਨੇ ਦੱਸਿਆ ਹੈ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਦਾ ਨਾਮ ਅਬਜੀਤ ਢਿੰਗਰਾ ਦੱਸਿਆ ਗਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਉਸ ਦੀ ਤਸਵੀਰ ਸਾਹਮਣੇ ਨਹੀਂ ਲਿਆਂਦੀ ਗਈ। ਅਬਜੀਤ ਢਿੰਗਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜਾ ਜੋ ਵਿਕਰਮ ਸ਼ਰਮਾ ਨਾਮ ਦੱਸਿਆ ਗਿਆ, ਉਹ ਹਜੇ ਫਰਾਰ ਹੈ। ਪੁਲਿਸ ਮੁਤਾਬਕ ਵਿਕਰਮ ਸ਼ਰਮਾ ਵੀ ਇਸ ਘਟਨਾ ਦੇ ਵਿੱਚ ਸ਼ਾਮਲ ਸੀ ਅਤੇ ਇਸ ਘਟਨਾ ਤੋਂ ਬਾਅਦ ਉਹ ਕੈਨੇਡਾ ਤੋਂ ਫਰਾਰ ਹੋ ਗਿਆ। ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਵਿਕਰਮ ਸ਼ਰਮਾ ਭਾਰਤ ਆ ਚੁੱਕਿਆ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਤੇ ਕਿਹਾ ਗਿਆ ਜੇਕਰ ਵਿਕਰਮ ਸ਼ਰਮਾ ਦੀ ਕਿਸੇ ਨੂੰ ਕੋਈ ਵੀ ਸੂਹ ਮਿਲਦੀ ਹੈ, ਉਹ ਪੁਲਿਸ ਦੇ ਨਾਲ ਸ਼ੇਅਰ ਜ਼ਰੂਰ ਕਰੇ। ਇਹ ਸਭ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ। ਵਿਕਰਮ ਸ਼ਰਮਾ, ਜਿਸ ਦੀ ਪਛਾਣ ਸਾਊਥ ਏਸ਼ੀਅਨ ਇੰਡੀਅਨ ਵਜੋਂ ਪੁਲਿਸ ਵੱਲੋਂ ਦੱਸੀ ਗਈ ਹੈ ਤੇ ਨਾਲ ਹੀ ਦੱਸਿਆ ਗਿਆ ਕਿ ਉਸ ਦੀ ਉਮਰ ਜੋ ਵੀਹ ਪੱਚੀ ਸਾਲ ਦੇ ਕਰੀਬ ਹੈ ਅਤੇ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪੰਜ ਫੁੱਟ ਨੌਂ ਇੰਚ ਦਾ ਕੱਦ ਦੱਸਿਆ ਗਿਆ, ਕਾਲੇ ਰੰਗ ਦੇ ਵਾਲ ਨੇ ਤੇ ਬਰਾਊਨ ਅੱਖਾਂ ਨੇ, ਜਿਸ ਦੀ ਪੁਲਿਸ ਵੱਲੋਂ ਇੱਕ ਡੈਫੀਨੇਸ਼ਨ ਵੀ ਜਾਰੀ ਕੀਤੀ ਗਈ ਹੈ। ਇਸ ਨੂੰ ਲੈ ਕੇ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਵਿਕਰਮ ਸ਼ਰਮਾ, ਸਭ ਤੋਂ ਵੱਧ ਪੋਸੀਬਿਲਿਟੀ ਹੈ ਕਿ ਕੈਨੇਡਾ ਛੱਡ ਕੇ ਭਾਰਤ ਆ ਚੁੱਕਿਆ ਹੈ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਅਬਜੀਤ ਢਿੰਗਰਾ, ਵਿਨੀਪੈਗ ਦਾ ਸਟੂਡੈਂਟ ਵੀਜ਼ਾ ਤੇ ਉੱਥੇ ਗਿਆ ਸੀ। ਪੱਚੀ ਸਾਲ ਉਮਰ ਇਸ ਦੀ ਦੱਸੀ ਗਈ ਹੈ ਤੇ ਤੀਹ ਅਕਤੂਬਰ ਨੂੰ ਅਬਜੀਤ ਢਿੰਗਰਾ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਉੱਤੇ ਜੋ ਧਾਰਾਂ ਲਾਈਆਂ ਗਈਆਂ ਨੇ, ਉਹ ਹੈ ਗੋਲੀਆਂ ਚਲਾਉਣ ਅਤੇ ਅੱਗ ਲਗਾਉਣ ਦੀ ਘਟਨਾ। ਇਸ ਨੂੰ ਲੈ ਕੇ ਅੰਟਾਰੀਓ ਦੇ ਵਿੱਚ ਸਾਰਾ ਮਾਮਲਾ ਚੱਲਿਆ। ਅੰਟਾਰੀਓ ਕੋਰਟ ਦੇ ਵਿੱਚ ਉਸ ਨੂੰ ਅੱਜ ਪੇਸ਼ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਲਿਆ ਗਿਆ। ਇਸ ਸਾਰੇ ਮਾਮਲੇ ਵਿੱਚ ਅਰੈਸਟ ਵਾਰੰਟ ਜੋ ਜਾਰੀ ਕੀਤਾ ਗਿਆ, ਤੇਈ ਸਾਲ ਦੇ ਵਿਕਰਮ ਸ਼ਰਮਾ ਦੇ ਵਿੱਚ ਨਾਮ ਤੇ ਜਾਰੀ ਕੀਤਾ ਗਿਆ। ਇਹ ਵੀ ਵਿਨੀਪੈਗ ਦਾ ਹੀ ਦੱਸਿਆ ਜਾ ਰਿਹਾ ਤੇ ਸਟੂਡੈਂਟ ਵੀਜ਼ਾ ਤੇ ਉੱਥੇ ਪਹੁੰਚਿਆ ਦੱਸਿਆ ਗਿਆ। ਅਕਤੂਬਰ ਤੀਹ ਨੂੰ ਇਹਨਾਂ ਦੋਵਾਂ ਦੀ ਗ੍ਰਿਫ ਇੱਕ ਦੀ ਗ੍ਰਿਫਤਾਰੀ ਹੋਈ ਹੈ ਤੇ ਦੂਜੇ ਦੀ ਭਾਲ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਦੋ ਸਤੰਬਰ ਨੂੰ ਰੇਵਨਵੁੱਡ ਰੋਡ ਤੇ ਕੋਲਵੁੱਡ ਦੇ ਵਿੱਚ ਜੋ ਗੱਡੀਆਂ ਨੂੰ ਅੱਗ ਲਗਾਈ ਗਈ ਸੀ, AP Dhillon ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ, ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਹ ਦੋਵੇਂ ਨਾਮਜ਼ਦ ਕੀਤੇ ਗਏ ਨੇ। ਆਓ ਉਸ ਪੁਲਿਸ ਮੁਲਾਜ਼ਮ ਦਾ ਵੀ ਬਿਆਨ ਸੁਣਾਉਂਦੇ ਹਾਂ, ਜਿਸ ਦੇ ਵਿੱਚ ਉਹ ਅਬਜੀਤ ਢਿੰਗਰਾ ਦੀ ਗ੍ਰਿਫਤਾਰੀ ਬਾਰੇ ਦੱਸਦੇ ਨੇ ਤੇ ਵਿਕਰਮ ਸ਼ਰਮਾ ਦੀ ਪਛਾਣ ਉਹਨਾਂ ਨੇ ਜ਼ਾਹਿਰ ਕੀਤੀ ਹੈ ਅਤੇ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ ਕਿ ਜਿੱਥੇ ਵੀ ਵਿਕਰਮ ਸ਼ਰਮਾ ਲੱਭਦਾ ਹੈ, ਪੁਲਿਸ ਨੂੰ ਇਸ ਦੀ ਸੂਚਨਾ ਜ਼ਰੂਰ ਦਿੱਤੀ ਜਾਵੇ।
In the early morning hours of September second, two thousand twenty-four, West Shore R C M P officers responded to a report of multiple shots being fired at and into a residence near the thirty-three hundred block of Raven Court in Colwood. Police officers arrived to also find two vehicles on fire at that location. One resident inside that home was evacuated safely, and Colwood Fire Department assisted in putting out the fires.
On October thirtieth, two thousand twenty-four, twenty-five-year-old Abjeet Kingra of Winnipeg has been arrested and charged with unlawful discharge of a firearm with intent as well as arson. He currently remains in custody. Police are still looking for one outstanding suspect in relation to this crime. Unendorsed warrants have been issued for twenty-three-year-old Vikram Sharma for unlawful discharge of a firearm with intent as well as arson. Police believe that Vikram Sharma is now in India. He is described as a twenty-three-year-old South Asian male, five feet nine inches tall, approximately weighing two hundred pounds, with black hair and brown eyes. If you have any additional information on the whereabouts of Vikram Sharma, please contact the West Shore R C M P at two five zero, four seven four, two two six four. As you can imagine, police have been working diligently through this investigation, and we are not able to release any more information or details about this crime. We thank you for your patience.
ਮਸ਼ਹੂਰ ਗਾਇਕ AP Dhillon ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। AP Dhillon ਦੇ ਘਰ ਵਿੱਚ ਸਤੰਬਰ ਨੂੰ ਗੋਲੀਆਂ ਚੱਲੀਆਂ ਸੀ। ਉਹਨਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਅੱਗ ਲਗਾਈ ਗਈ ਸੀ। ਜੇ ਇਸ ਘਟਨਾ ਦੇ ਵਿੱਚ ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ, ਪਰ ਮਾਲੀ ਨੁਕਸਾਨ ਬਹੁਤ ਹੋਇਆ। ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਬਕਾਇਦਾ ਗੋਲੀਆਂ ਚਲਾਉਣ ਦੀ ਵੀਡੀਓ ਬਣਾਈ ਗਈ ਸੀ, ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਸੀ। ਬਾਅਦ ਵਿੱਚ ਦੋ ਗੱਡੀਆਂ ਨੂੰ ਅੱਗ ਲਗਾਈ ਗਈ, ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ। ਇਹ ਸ਼ੰਕਾ ਜਤਾਈ ਜਾ ਰਹੀ ਸੀ ਕਿ ਇਹ ਸਾਰਾ ਕੁਝ ਲਾਰੈਂਸ ਗੈਂਗ ਦੇ ਕਹਿਣ ਦੇ ਉੱਤੇ ਗੋਲਡੀ ਬਰਾੜ ਵੱਲੋਂ ਕਰਵਾਇਆ ਗਿਆ ਹੈ, ਕਿਉਂਕਿ AP Dhillon ਦਾ ਇੱਕ ਪ੍ਰੋਜੈਕਟ ਸਲਮਾਨ ਖਾਨ ਦੇ ਨਾਲ ਆਇਆ ਸੀ ਅਤੇ ਉਸੇ ਤੋਂ ਬਾਅਦ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਅਜਿਹੀ ਚਰਚਾ ਮੀਡੀਆ ਦੇ ਵਿੱਚ ਚੱਲਦੀ ਰਹੀ ਹੈ। ਸਤੰਬਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਦੋ ਕਿ ਤਿੰਨ ਸਤੰਬਰ ਨੂੰ। ਉਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਕਰਦਿਆਂ ਕਰਦਿਆਂ ਤੀਹ ਅਕਤੂਬਰ ਨੂੰ ਆ ਕੇ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। AP Dhillon ਦੇ ਘਰ ਦੇ ਉੱਤੇ ਚੱਲੀ ਗੋਲੀਆਂ ਅਤੇ ਗੱਡੀਆਂ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਦੋ ਲੋਕ ਸ਼ਾਮਲ ਹੋਏ ਗਏ, ਪੁਲਿਸ ਨੇ ਦੱਸਿਆ ਹੈ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਸ ਦਾ ਨਾਮ ਅਬਜੀਤ ਢਿੰਗਰਾ ਦੱਸਿਆ ਗਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਉਸ ਦੀ ਤਸਵੀਰ ਸਾਹਮਣੇ ਨਹੀਂ ਲਿਆਂਦੀ ਗਈ। ਅਬਜੀਤ ਢਿੰਗਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜਾ ਜੋ ਵਿਕਰਮ ਸ਼ਰਮਾ ਨਾਮ ਦੱਸਿਆ ਗਿਆ ਹੈ, ਉਹ ਹਜੇ ਫਰਾਰ ਹੈ। ਪੁਲਿਸ ਮੁਤਾਬਕ ਵਿਕਰਮ ਸ਼ਰਮਾ ਵੀ ਇਸ ਘਟਨਾ ਦੇ ਵਿੱਚ ਸ਼ਾਮਲ ਸੀ ਅਤੇ ਇਸ ਘਟਨਾ ਤੋਂ ਬਾਅਦ ਉਹ ਕੈਨੇਡਾ ਤੋਂ ਫਰਾਰ ਹੋ ਗਿਆ। ਇਹ ਵੀ ਪੁਲਿਸ ਨੇ ਸ਼ੱਕ ਜਤਾਇਆ ਕਿ ਵਿਕਰਮ ਸ਼ਰਮਾ ਭਾਰਤ ਆ ਚੁੱਕਿਆ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਤੇ ਕਿਹਾ ਗਿਆ ਹੈ ਜੇਕਰ ਵਿਕਰਮ ਸ਼ਰਮਾ ਦੀ ਕਿਸੇ ਨੂੰ ਕੋਈ ਵੀ ਸੂਹ ਮਿਲਦੀ ਹੈ, ਉਹ ਪੁਲਿਸ ਦੇ ਨਾਲ ਸ਼ੇਅਰ ਜ਼ਰੂਰ ਕਰੇ। ਇਹ ਸਭ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ। ਵਿਕਰਮ ਸ਼ਰਮਾ, ਜਿਸ ਦੀ ਪਛਾਣ ਸਾਊਥ ਏਸ਼ੀਅਨ ਇੰਡੀਅਨ ਵਜੋਂ ਪੁਲਿਸ ਵੱਲੋਂ ਦੱਸੀ ਗਈ ਹੈ ਤੇ ਨਾਲ ਹੀ ਦੱਸਿਆ ਗਿਆ ਹੈ ਕਿ ਉਸ ਦੀ ਉਮਰ ਜੋ ਵੀਹ ਪੱਚੀ ਸਾਲ ਦੇ ਕਰੀਬ ਹੈ ਅਤੇ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਪੰਜ ਫੁੱਟ ਨੌਂ ਇੰਚ ਦਾ ਕੱਦ ਦੱਸਿਆ ਗਿਆ, ਕਾਲੇ ਰੰਗ ਦੇ ਵਾਲ ਨੇ ਤੇ ਬਰਾਊਨ ਅੱਖਾਂ ਨੇ, ਜਿਸ ਦੀ ਪੁਲਿਸ ਵੱਲੋਂ ਇੱਕ ਡੈਫੀਨੇਸ਼ਨ ਵੀ ਜਾਰੀ ਕੀਤੀ ਗਈ ਹੈ। ਇਸ ਨੂੰ ਲੈ ਕੇ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਵਿਕਰਮ ਸ਼ਰਮਾ, ਸਭ ਤੋਂ ਵੱਧ ਪੋਸੀਬਿਲਿਟੀ ਹੈ ਕਿ ਕੈਨੇਡਾ ਛੱਡ ਕੇ ਭਾਰਤ ਆ ਚੁੱਕਿਆ ਹੈ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਤੇ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਅਬਜੀਤ ਕਿੰਗਰਾ, ਵਿਨੀਪੈਗ ਦਾ ਸਟੂਡੈਂਟ ਵੀਜ਼ਾ ਤੇ ਉੱਥੇ ਗਿਆ ਸੀ। ਪੱਚੀ ਸਾਲ ਉਮਰ ਇਸ ਦੀ ਦੱਸੀ ਗਈ ਹੈ ਤੇ ਤੀਹ ਅਕਤੂਬਰ ਨੂੰ ਅਬਜੀਤ ਕਿੰਗਰਾ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਉੱਤੇ ਜੋ ਧਾਰਾਂ ਲਾਈਆਂ ਗਈਆਂ ਨੇ ਉਹ ਹੈ ਗੋਲੀਆਂ ਚਲਾਉਣ ਅਤੇ ਅੱਗ ਲਗਾਉਣ ਦੀ ਘਟਨਾ। ਇਸ ਨੂੰ ਲੈ ਕੇ ਅੰਟਾਰੀਓ ਦੇ ਵਿੱਚ ਸਾਰਾ ਮਾਮਲਾ ਚੱਲਿਆ। ਅੰਟਾਰੀਓ ਕੋਰਟ ਦੇ ਵਿੱਚ ਉਸ ਨੂੰ ਅੱਜ ਪੇਸ਼ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਲਿਆ ਗਿਆ। ਇਸ ਸਾਰੇ ਮਾਮਲੇ ਵਿੱਚ ਅਰੈਸਟ ਵਾਰੰਟ ਜੋ ਜਾਰੀ ਕੀਤਾ ਗਿਆ ਤੇਈ ਸਾਲ ਦੇ ਵਿਕਰਮ ਸ਼ਰਮਾ ਦੇ ਵਿੱਚ ਨਾਮ ਤੇ ਜਾਰੀ ਕੀਤਾ ਗਿਆ। ਇਹ ਵੀ ਵਿਨੀਪੈਗ ਦਾ ਹੀ ਦੱਸਿਆ ਜਾ ਰਿਹਾ ਤੇ ਸਟੂਡੈਂਟ ਵੀਜ਼ਾ ਤੇ ਉੱਥੇ ਪਹੁੰਚਿਆ ਦੱਸਿਆ ਗਿਆ। ਅਕਤੂਬਰ ਤੀਹ ਨੂੰ ਇਹਨਾਂ ਦੋਵਾਂ ਦੀ ਗ੍ਰਿਫਤ, ਇੱਕ ਦੀ ਗ੍ਰਿਫਤਾਰੀ।